ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਕਾਲ ਤਖਤ ਸਕੱਤਰੇਤ ਤੇ ਤਲਬ ਕੀਤਾ ਹੈ, ਜਿਸ ਤੋਂ ਬਾਅਦ ਕਈ ਸਵਾਲ ਉੱਠ ਰਹੇ ਨੇ ਕਿ ਕੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਤਰੀਕੇ ਦੇ ਨਾਲ ਸਕੱਤਰੇਤ ਤੇ ਤਲਬ ਕੀਤਾ ਜਾ ਸਕਦਾ ਹੈ? ਕੀ ਇੱਕ ਜਥੇਦਾਰ ਪਤਿਤ ਸਿੱਖ ਨੂੰ ਲੈ ਕੇ ਕੋਈ ਹੁਕਮ ਜਾਰੀ ਕਰ ਸਕਦਾ ਹੈ? ਇਸੇ ਮਾਮਲੇ ਦੇ ਉੱਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਬਾਬਾ ਹਰਜੀਤ ਸਿੰਘ ਰਸੂਲਪੁਰ ਜੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਰਸੂਲ ਜੀ, ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਭਾਈ।
ਅੱਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਕੱਤਰੇਤ ਤੇ ਤਲਬ ਕੀਤਾ ਗਿਆ, ਤੁਸੀਂ ਇਸ ਸਾਰੇ ਮਾਮਲੇ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਦੇਖੋ, ਜਥੇਦਾਰ ਨਹੀਂ ਤਲਬ ਕਰ ਸਕਦਾ ਕਿਉਂਕਿ ਜਥੇਦਾਰ ਉਹ ਹੈ ਹੀ ਨਹੀਂ। ਕਾਰਨ ਕੀ ਆ, ਉਹ ਜਥੇਦਾਰ ਕਿਸੇ ਪਾਰਟੀ ਦਾ ਬਣਾਇਆ ਹੋਇਆ ਜਥੇਦਾਰ ਹੈ, ਨਾ ਕਿ ਗੁਰੂ ਸਾਹਿਬ ਦਾ ਬਣਾਇਆ ਹੋਇਆ। ਜਿਹੜਾ ਜਥੇਦਾਰ ਖੁਦ ਆਪ ਮਰਿਆਦਾ ਭੰਗ ਕਰਕੇ ਰਾਤ ਨੂੰ ਦੋ ਵਾਰ ਪੱਗ ਲੈ ਕੇ ਬਣਿਆ ਹੋਵੇ, ਦੋ ਟਰਮ 'ਚ ਜਥੇਦਾਰ ਬਣਿਆ ਹੋਵੇ, ਉਹ ਕਿਸੇ ਨੂੰ ਕਿਵੇਂ ਮਰਿਆਦਾ ਸਿਖਾ ਸਕਦਾ? ਸੋ ਮਰਿਆਦਾ ਭੰਗ ਕਰਨ ਵਾਲਾ ਜਥੇਦਾਰ ਕਿਸੇ ਨੂੰ ਤਲਬ ਨਹੀਂ ਕਰ ਸਕਦਾ ਤੇ ਸੀਐਮ ਸਾਹਿਬ ਨੂੰ ਜਾਣਾ ਵੀ ਨਹੀਂ ਚਾਹੀਦਾ ਤੇ ਨਾ ਹੀ ਉਹਨਾਂ ਦਾ ਕੋਈ ਇੱਦਾਂ ਦਾ ਰੋਲ ਹੈ। ਤੇ ਹਕੀਕਤ ਗੱਲ ਇਹੀ ਹੈ ਕਿ ਗੁਰੂ ਦੀ ਬਣਾਈ ਹੋਈ ਮਰਿਆਦਾ ਨਹੀਂ ਹੈ, ਇਹ ਪੋਲੀਟੀਸ਼ੀਅਨ ਲੋਕਾਂ ਦੀ ਬਣਾਈ ਹੋਈ ਮਰਿਆਦਾ ਹੈ।
ਜੀ।
ਗੁਰੂ ਦੀ ਮਰਿਆਦਾ ਜਿਹੜੀ ਹੈ, ਜਿਹੜਾ ਗੁਰੂ ਨੂੰ ਮੰਨਦਾ ਉਹ ਪਤਿਤ ਵੀ ਮੰਨਦਾ, ਉਹ ਹਿੰਦੂ ਵੀ ਮੰਨਦਾ, ਉਹ ਕੇਸਾਂ ਧਾਰੀ ਮੰਨਦਾ ਤੇ ਗੁਰਸਿੱਖ ਹੀ ਮੰਨਦਾ। ਗੁਰੂ ਨੂੰ ਤਾਂ ਹਰ ਕੋਈ ਮੰਨਦਾ।
ਬਿਲਕੁਲ। ਕੀ ਲੱਗਦਾ ਹੈ ਕਿ ਜੋ ਇਹ ਫੈਸਲਾ ਅੱਜ ਆਇਆ ਸੁਣਾਇਆ, ਇਹ ਰਾਜਨੀਤੀ ਤੋਂ ਪ੍ਰੇਰਿਤ ਹੈ?
ਹਾਂਜੀ।
ਕੀ ਲੱਗਦਾ ਹੈ ਕਿ ਜੋ ਅੱਜ ਇਹ ਫੈਸਲਾ ਉਹਨਾਂ ਨੇ ਸੁਣਾਇਆ 15 ਜਨਵਰੀ ਨੂੰ, ਜੋ ਉਹਨਾਂ ਨੇ ਮੁੱਖ ਮੰਤਰੀ ਨੂੰ ਤਲਬ ਕੀਤਾ, ਇਹ ਰਾਜਨੀਤੀ ਤੋਂ ਪ੍ਰੇਰਿਤ ਹੈ ਕਿ ਉਹਨਾਂ ਨੇ ਬੋਲਿਆ ਸੀ?
ਇਹ ਬੇਸਿਕਲੀ ਬਾਦਲਾਂ ਨੂੰ ਖੁਸ਼ ਕਰਨ ਵਾਸਤੇ ਫੈਸਲਾ ਆਇਆ, ਠੀਕ ਹੈ। ਇਹਦੇ ਵਿੱਚ ਮੁੱਖ ਮੰਤਰੀ ਨੂੰ ਨਹੀਂ ਖੁਸ਼ ਕਰਨਾ, ਉਹਨੇ ਸਿਰਫ ਇੱਕ ਰੰਜਿਸ਼ ਕਰ ਰਿਹਾ ਉਹ।
ਠੀਕ ਹੈ
ਉਹਦੀ ਹਰ ਗੱਲ ਦੀ ਜਿਹੜੀ ਪਤਿਤ ਲੋਕ ਜਿਹੜੇ ਕੇਸਾਂ ਧਾਰੀ ਤੋਂ ਬਿਨਾਂ ਲੋਕ ਨੇ, ਜਿਨ੍ਹਾਂ ਨੇ ਕੇਸ ਕਤਲ ਕਰੇ, ਉਹਨਾਂ ਲੋਕਾਂ ਨੂੰ ਇਹ ਨਫ਼ਰਤ ਕਰਦਾ, ਤਾਂ ਕਰਕੇ ਇਹ ਮੁੱਖ ਮੰਤਰੀ ਨੂੰ ਟਾਰਗੇਟ ਕੀਤਾ ਹੈ।
ਜੀ।
ਜੀ।
ਯਾਨੀ ਕਿ ਇੱਕ ਹਿਸਾਬ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਮਰਿਆਦਾ ਦੀ ਉਲੰਘਣਾ ਹੋ ਰਹੀ ਹੈ।
ਨਹੀਂ, ਮਰਿਆਦਾ ਦੀ ਕੋਈ ਉਲੰਘਣਾ ਨਹੀਂ। ਮਰਿਆਦਾ ਦੀ ਉਲੰਘਣਾ ਸਿਰਫ ਜਥੇਦਾਰ ਨੇ ਕੀਤੀ ਹੈ। ਸੀਐਮ ਕਿਹੜੇ ਜਥੇਦਾਰ ਹੈ?
ਜੀ।
ਸੀਐਮ ਤਾਂ ਇੱਕ ਦੇਸ਼ ਨੂੰ ਚਲਾਉਣ ਵਾਲਾ ਜਾਂ ਸਟੇਟ ਨੂੰ ਚਲਾਉਣ ਵਾਲਾ ਇੱਕ ਵਿਅਕਤੀ,
ਜੀ।
ਸਟੇਟ ਨੂੰ ਚਲਾਉਣਾ ਹੈ, ਉਹਦਾ ਪਾਰਟ ਹੈ। ਲੇਕਿਨ ਉੱਥੇ ਜਿਹੜਾ ਪਾਰਟ ਹੈ, ਅਕਾਲ ਤਖਤ ਨੇ ਥੋੜ੍ਹੀ ਨੂੰ ਸੀਐਮ ਨੇ ਬਣਾਇਆ, ਉਹ ਤਾਂ ਗੁਰੂ ਸਾਹਿਬ ਨੇ ਬਣਾਇਆ, ਬਾਦਲਾਂ ਨੇ ਥੋੜ੍ਹੀ ਬਣਾਇਆ, ਇਹਨੂੰ ਬਾਦਲਾਂ ਨੇ ਬਣਾਇਆ।
ਜੀ।
ਜਥੇਦਾਰ ਕੋਈ ਧਾਰਮਿਕ ਪੋਸਟ ਨਹੀਂ, ਉਹ ਇੱਕ ਪੋਲੀਟੀਕਲ ਪੋਸਟ ਹੈ, ਉਹ ਪੋਲੀਟੀਕਲ ਸਟੰਟ ਕਰ ਰਿਹਾ।
ਜੀ। ਇਹਨੂੰ ਇਸ ਤਰੀਕੇ ਨਾਲ ਵੀ ਦੇਖ ਸਕਦੇ ਹਾਂ ਕਿ 328 ਸਰੂਪਾਂ ਵਾਲਾ ਮਾਮਲਾ ਇਸ ਵਾਰ ਬਹੁਤ ਜ਼ਿਆਦਾ ਗਰਮ ਹੈ।
ਰੰਜਿਸ਼ ਹੈ ਜੀ, ਰੰਜਿਸ਼ ਕਰਦਾ ਜੀ, ਰੰਜਿਸ਼ ਕਰਦਾ ਉਹ ਕਿਸੇ ਨਾ ਕਿਸੇ ਢੰਗ ਦੇ ਨਾਲ ਉਹ ਦਾਗੀ ਕਰਨਾ ਚਾਹੁੰਦਾ ਇਹਨਾਂ ਨੂੰ, ਹੋਰ ਕੁਛ ਨਹੀਂ ਹੈਗਾ।
ਠੀਕ ਹੈ। ਇਸ ਕਰਕੇ ਇਹ ਤਾਂ ਉਹਨੂੰ ਜਾਣਾ ਨਹੀਂ ਚਾਹੀਦਾ ਜੀ ਸੀਐਮ ਸਾਹਿਬ ਨੂੰ। ਮੇਰੀ ਤਾਂ ਪਰਸਨਲ ਐਡਵਾਈਸ ਇਹੀ ਹੈ ਕਿ ਤੁਹਾਡਾ ਕੋਈ ਇਹਦੇ ਵਿੱਚ ਕੋਈ ਗਲਤ ਬਿਆਨ ਨਹੀਂ ਸੀ ਹੈਗਾ, ਤੁਸੀਂ ਬਿਲਕੁਲ ਠੀਕ ਉਹ ਜਿਹੜਾ ਵੀਸੀ ਕੀਤੀ ਤੇ ਕਿਹਾ। ਤੇ ਜਥੇਦਾਰ ਜਿਹੜਾ ਹੈਗਾ ਇਸ ਬਿਆਨ ਦੇ ਨਾਲ ਸਗੋਂ ਪੰਥ ਦੇ ਵਿੱਚ ਜਿਹੜੇ ਲੋਕ ਜਿਹੜੇ ਕੇਸਾਂ ਧਾਰੀ ਨਹੀਂ ਨੇ, ਜਿਨ੍ਹਾਂ ਨੇ ਕੇਸ ਕਤਲ ਕਰੇ ਨੇ, ਉਹਨਾਂ ਦੀ ਆਸਥਾ ਜਿਹੜੀ ਹੈ ਇਹਨਾਂ ਲੋਕਾਂ ਪ੍ਰਤੀ ਸਗੋਂ ਟੁੱਟ ਜਾਏਗੀ।